ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ।
ਸਾਡੇ ਵੱਲੋਂ ਵੀ ਸਤਿ ਸ੍ਰੀ ਅਕਾਲ ਭਾਈ।
ਅੱਜ ਆਏ ਆਪਾਂ ਖੇਤ।
ਹਾਂਜੀ, ਆ ਕਾਫੀ ਦਿਨ ਹੋ ਗਏ ਸੀ ਗੇੜਾ ਨਹੀਂ ਮਾਰਿਆ ਤੇ ਆਪਾਂ ਥੋੜੇ ਬਿਜੀ ਸੀ। ਤੇ ਹੁਣ ਤੁਸੀਂ ਤਾਂ ਨੂੰ ਕੀ ਝਾਕੀ ਜਾਂਦੇ ਹੋ?
ਮੈਂ ਅਮਰੂਦ ਵੇਖਦੀ ਸੀਗੀ, ਮੈਂ ਕਿਹਾ ਕਾਫੀ ਕਿਰੇ ਪਏ ਆ ਤੇ ਵਾਹਵਾ ਤੋਤਿਆਂ ਤੋਂ ਬਚ ਗਏ ਆ।
ਹਾਂ, ਪਹਿਲਾਂ ਕਹਿੰਦੇ ਹੁੰਦੇ ਪੇਟ ਪੂਜਾ ਤੇ ਫੇਰ ਕੰਮ ਦੂਜਾ। ਥੋੜਾ ਜਿਹਾ ਤਾਂ ਹਾਰਡ ਆ।
ਤੋਤਿਆਂ ਤੋਂ ਬਚ ਗਏ। ਇੱਕ ਚਿੜੀ ਜੀ ਆਉਂਦੀ ਆ, ਮੈਂ ਕਹਿੰਦੀ ਚਿੜੀ ਆ, ਉਹ ਤਿਤਲੀ ਫਿਰਦੀ ਆ।
ਉਹ ਤਿਤਲੀ ਆ ਤਾਂ ਬਹੁਤ ਸੋਹਣੀ। ਆਪਾਂ ਦੇਖਦੇ ਆ ਕੋਈ ਆਪਾਂ ਨੂੰ ਮਿਲ ਜੇ ਅਮਰੂਦ, ਫੇਰ ਆਪਾਂ ਤੁਹਾਨੂੰ ਦਿਖਾਉਣੇ ਆ ਆਪਣਾ ਝੋਨਾ ਤੇ ਹੋਰ ਗੱਲਾਂ ਬਾਤਾਂ ਕਰਦੇ ਆ ਨਾਲ ਨਾਲ।
ਅੱਗੇ ਚਿੜੀ ਖਾ ਜਾਂਦੀ ਸੀ, ਐਤਕੀ ਤਾਂ ਉਹ ਵੀ ਨਹੀਂ ਆਈ। ਲੋਕਾਂ ਨੇ ਤਾਂ ਝੋਨਾ ਵੇਚ ਕੇ ਤੇ ਜੇਬ 'ਚ ਪੈਸੇ ਵੀ ਪਾ ਲਏ ਤੇ ਆਪਣਾ ਵਿਚਾਰਾ ਹਜੇ ਵਾਹਣ 'ਚ ਪਿਆ ਗਾ ਝੋਨਾ ਵੱਢਣ ਵਾਲਾ। ਉਹ ਕਿਹੜਾ ਗਾ?
ਕੋਈ ਗੱਲ ਨਹੀਂ, ਬਾਸਮਤੀ ਆ ਤੇ ਉਹ ਲੇਟ ਹੀ ਆਉਂਦਾ ਹੁੰਦਾ।
ਉਹ ਹੈਗਾ ਆਪਣਾ ਬਾਸਮਤੀ।
ਤੇ ਕਈ ਬਾਈਆਂ ਦੇ ਕਮੈਂਟ ਆਏ ਸੀ ਵੀ ਤੁਸੀਂ ਆਪਦਾ ਝੋਨਾ ਦਿਖਾਇਓ ਜੀ, ਖੇਤ ਦਾ ਵਲੌਗ ਪਾਇਓ, ਤੇ ਉਹਨਾਂ ਦੀ ਫਰਮਾਇਸ਼ ਤੇ ਆਪਾਂ ਖੇਤ ਦਾ ਵਲੌਗ ਸ਼ੁਰੂ ਕੀਤਾ ਅੱਜ।
ਆਪਣੇ ਕਿੰਨੂ ਵੀ ਲੱਗੇ ਪਏ, ਦੇਖੀਏ ਕੋਈ ਕਿਰਿਆ।
ਹਾਂ, ਕਿੰਨੂਆਂ ਤੇ ਕਈ ਵਾਰੀ ਦਾ ਵੀ ਲੱਗ ਜਾਂਦਾ, ਪਰ ਐਤਕੀ ਆਪਾਂ CCTV ਲਾ ਤੇ ਇਹਦੇ ਉੱਤੇ। ਕਿੰਨੂ ਭਾਵੇਂ ਥੋੜੇ ਦੇ ਆ ਕੈਮਰੇ ਤਾਂ ਇਹ ਆਪਣੇ ਪਹਿਲਾਂ ਹੀ ਲੱਗੇ ਆ ਤੇ ਇਹ ਤਾਂ ਲੋਕ ਤੋੜ ਕੇ ਲੈ ਜਾਂਦੇ ਆ।
ਕਿੰਨੂ ਕਿਰ ਕਿਰ ਕੇ ਥੱਲੇ ਡਿੱਗੇ ਪਏ ਆ।
ਹੁਣ ਬਹੁਤ ਸੋਹਣੇ ਬਣੇ ਪਏ ਪਰ ਹਜੇ ਕੱਚੇ ਆ, ਇਹ ਖੱਟੇ ਨੇ।
ਕੱਚੇ ਆ ਹਜੇ, ਨਹੀਂ ਹੋਏ ਸਹੀ। ਹਜੇ ਤਾਂ ਜਿਹੜਾ ਖਾਊਗਾ ਗਲਾ ਹੀ ਖਰਾਬ ਕਰੂਗਾ।
ਵੈਸੇ ਇਹਦਾ ਰੰਗ ਤਾਂ ਬਣਿਆ ਪਿਆ ਪਰ ਇਹ ਸਵਾਦ ਦੇ ਵਿੱਚ ਥੋੜੇ ਜਿਹੇ ਖੱਟੇ ਨੇ। ਇੱਧਰ ਵੀ ਇੱਕ ਆਪਣੇ ਕੋਲ ਬੂਟਾ ਹੈਗਾ, ਇਹਨੂੰ ਥੋੜੇ ਲੱਗੇ ਨੇ, ਦੋ ਇੱਥੇ ਨੇ। ਇਹਦੇ ਤੇ ਲੱਗੇ ਸੀ ਕਾਫੀ, ਕਿੱਧਰ ਚਲੇ ਗਏ? ਲੈ ਗਿਆ ਕੋਈ?
ਦਾਅ ਲੱਗ ਗਿਆ ਹੋਣਾ ਕਿਸੇ ਦਾ।
ਨਹੀਂ, ਦੋ ਹੀ ਆ ਇੱਥੇ,
ਨਹੀਂ, ਇਹ ਟੁੱਟ ਗਏ।
ਦੋ ਹੀ ਆ ਨਾ, ਜ਼ਿਆਦਾ ਸੀ ਪਹਿਲਾਂ।
ਹਾਂ, ਦੋ ਆ ਰਹਿ ਗਏ ਤੇ ਦੋ ਉਹ ਸੀਗੇ।
ਚਲੋ ਕੋਈ ਨਹੀਂ, ਦੇਖਦੇ ਆਪਾਂ।
ਮੈਂ ਗਿਣ ਕੇ ਜਾਂਦੀ ਹੁੰਦੀ ਆ ਨਾ।
ਕੁਛ ਐਦਾਂ ਡਿੱਗ ਵੀ ਪੈਂਦੇ ਆ, ਇਹ ਮੱਖੀ ਜਿਹੀ ਡੰਗ ਮਾਰ ਜਾਂਦੀ ਹੈ ਨਾ, ਸੋ ਇਹਨੂੰ ਤਾਂ
ਕਈ ਵਾਰੀ ਕੋਈ ਐ ਨਾ ਲੰਘਣ ਟੱਪਣ ਵਾਲੇ ਤੋੜ ਕੇ ਵੀ ਲੈ ਜਾਂਦੇ, ਨਹੀਂ ਹਟਦੇ। ਖਾਣ ਵਾਲੀ ਚੀਜ਼ ਆ, ਫਿਰ ਹੁਣ ਨਾ ਹੀ ਰੋਕਿਆ ਜਾਂਦਾ। ਚਲੋ ਆ ਚੱਕੋ, ਆਪਾਂ ਨੂੰ ਮਿਲ ਗਿਆ ਅਮਰੂਦ ਕਿਰਿਆ ਕਿਰਿਆ।
ਆ ਲੈ ਮਿਲ ਗਈ।
ਤੁਸੀਂ ਅੱਜ ਬਾਜ਼ਾਰੋਂ ਲੈ ਕੇ ਆਏ ਸੀ ਨਾ, ਉਹ ਅਮਰੂਦ ਮੈਨੂੰ ਜਮਾਂ ਹੀ ਨਹੀਂ ਟੇਸਟੀ ਲੱਗਿਆ। ਮੈਂ ਤੁਹਾਨੂੰ ਕਿਹਾ ਇਹ ਤਾਂ ਐਂ ਲੱਗਦਾ ਜਿਵੇਂ ਨਾ ਕਾਫੀ ਦਿਨਾਂ ਦਾ ਬੇਹਾ ਪਿਆ ਹੁੰਦਾ ਵਾ।
ਮੇਰੇ ਵਾਸਤੇ ਰੱਖ ਲਈ।
ਤੇਰੇ ਹੱਥ
ਇੱਥੇ ਉਹ ਲੱਗੀਆਂ ਸੀ ਯਾਰ ਅੰਜੀਰਾਂ।
ਅੰਜੀਰਾਂ ਅੰਜੀਰਾਂ ਆ
ਹਾਂ, ਉਹ ਰਹੀਆਂ, ਮੈਂ ਤਾਂ ਆਖਿਆ ਕਿਤੇ ਪੱਕ ਗਈਆਂ ਹੋਣੀਆਂ। ਆ ਬਾਈ ਆਪਣੇ ਅੰਜੀਰਾਂ ਲੱਗੀਆਂ, ਦੇਖੀਆਂ ਨਹੀਂ ਤੁਹਾਨੂੰ। ਤੇ ਇੱਥੇ ਆਪਾਂ ਜਦੋਂ ਪਿੰਡ ਰਹਿੰਦੇ ਸੀ ਸਾਰਾ ਵਧੀਆ ਸਾਫ ਸਫਾਈ ਹੁੰਦਾ ਸੀ।
ਆਪਣੇ ਬੱਬੂ ਗੋਸ਼ੇ ਵੀ ਬਣੇ ਪਏ ਨਾ, ਛੋਟੇ ਆ ਹਜੇ।
ਆਜੋ ਜਲਦੀ ਜਲਦੀ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆਹ ਵਾਲੀ ਆਪਣੇ ਲੱਗੇ ਵੀ ਆ ਕਿੰਨੂ। ਅੱਗੇ ਦੇਖਦੇ ਆਪਾਂ। ਅੱਗੇ ਆ ਆਪਣੀ ਬੇਰੀ ਆ, ਇਹ ਖੂਹ ਦੇ ਉੱਤੇ ਆ ਗਈ ਸੀ, ਆਪਾਂ ਇਹ ਕੱਟ ਦਿੰਦੇ ਹੁੰਦੇ ਆ। ਤੇ ਥੋੜਾ ਕਹਿੰਦਾ ਇਹਨੂੰ ਫਲ ਲੱਗਿਆ, ਪਰ ਆਪਣੇ ਖਾਣ ਨੂੰ ਮੁੱਕਦਾ ਨਹੀਂ ਬਈ ਇਹ। ਇੱਥੇ ਆਪਣੀ ਮੋਟਰ ਆ ਗਈ ਸੋਲਰ ਵਾਲੀ।
ਅਮਰੂਦ ਕਿਰ ਕੇ ਥੱਲੇ ਵੀ ਡਿੱਗੇ ਪਏ ਆ।
ਹਾਂ, ਆ ਵੀ ਕਾਫੀ ਸਾਈਜ਼ ਵੱਡਾ ਹੋ ਗਿਆ ਇਹਨਾਂ ਦਾ। ਇਹਨੂੰ ਪਾਣੀ ਪਾ ਕੇ ਜਾਵਾਂਗੇ ਜਾਣ ਲੱਗੇ। ਆਹ ਦੇਖੋ,
ਇਹਨੂੰ ਪਾਣੀ ਦੀ ਘਾਟ ਹੋਈ ਪਈ ਹੈ ਨਾ।
ਉਹ ਉੱਪਰ ਦੇਖੋ, ਉਹ ਬਣੇ ਪਏ ਨਾ। ਬਾਕੀ ਦਸੰਬਰ 'ਚ ਆਪਾਂ ਇਹਦੀ ਕਾਟ ਛਾਟ ਕਰ ਦਾਂਗੇ। ਇਹਦੇ ਕੋਲ ਇੱਕ ਮਹੀਨਾ ਹੀ ਆ ਤੇ ਇੱਕ ਮਹੀਨੇ ਦੇ ਵਿੱਚ ਇਹਦਾ ਫਲ ਤਿਆਰ ਹੋ ਜਾਊਗਾ। ਇਹ ਹੈਗਾ ਜੀ ਗੱਬੂ ਗੋਸ਼ਾ। ਇਹ ਸਾਰੇ ਬੂਟੇ ਆਪਾਂ ਲੁਧਿਆਣਾ ਯੂਨੀਵਰਸਿਟੀ ਤੋਂ ਲਏ ਸੀ।
ਨਿੰਬੂ ਦੇਖ ਚੱਲੀਏ, ਕੋਈ ਹੈਗੇ ਕਿਹੜੇ?
ਤੇ ਆ ਇੱਧਰ ਹੈਗਾ ਚੀਕੂ ਦਾ, ਇੱਥੇ ਸਾਫ਼ ਸਫਾਈ ਕਰਨ ਵਾਲੀ ਹੋਈ ਪਈ ਆ। ਤੇ ਆ ਹੈਗਾ <coughs> ਨਿੰਬੂ,
ਨਿੰਬੂ ਵੀ ਕਰ ਚੱਲੇ ਆਪਣੇ।
ਇੱਕ ਨਿੰਬੂ ਵੀ ਮਿਲ ਗਿਆ।
ਨਿੰਬੂ ਵੀ ਮਿਲ ਗਿਆ।
ਹੋਰ ਦੇਖ ਲਓ ਕੁਛ ਹੈਗਾ।
ਨਹੀਂ, ਹੋਰ ਨਹੀਂ ਹੈਗਾ।
ਨਿੰਬੂ ਸਲਾਦ ਦੇ ਨਾਲ ਬਹੁਤ ਵਧੀਆ ਲੱਗਦਾ,
ਸਵਾਦ ਲੱਗਦਾ ਨਿੰਬੂ। ਕੱਚੇ ਆ। ਬਾਕੀ ਆਪਾਂ ਹੁਣ ਚੱਲਦੇ ਆਂ।
ਇੱਧਰ ਆਪਣੇ ਹੈਗੇ ਗੰਨੇ ਲਾਏ ਵੇ, ਗੰਨੇ ਹਨੇਰੀ ਨਾਲ ਥੋੜਾ ਇੱਧਰ ਉੱਧਰ ਹੋ ਗਏ। ਜਦੋਂ ਆਪਾਂ ਇੱਥੇ ਤੁਹਾਨੂੰ ਦੱਸਿਆ ਵੀ ਰਹਿੰਦੇ ਸੀ ਨਾ, ਇੱਥੇ ਸਾਰੀ ਸਬਜ਼ੀ ਹੁੰਦੀ ਸੀ, ਉਹਦਾ ਪ੍ਰੂਫ ਆ ਰਿਹਾ। ਇਹ ਹਲਦੀ ਦਾ ਬੂਟਾ, ਕੁਛ ਨਾ ਕੁਛ ਬੀ ਰਹਿ ਜਾਂਦਾ ਨਾ ਇਹਦੇ ਥੱਲੇ, ਤੇ ਇੱਥੇ ਸਾਰੀ ਹਲਦੀ ਲੱਗੀ ਵੀ ਸੀ।
ਆ ਜਾਓ।
ਹੁਣ ਆਪਾਂ ਤੁਹਾਨੂੰ ਦਿਖਾਉਣੇ ਅੱਗੇ।
ਕੀ ਕਰੀ ਜਾਂਦੇ ਤੁਸੀਂ ਇੱਥੇ?
ਮੈਨੂੰ ਤੇਰੀ ਹੈਲਪ ਚਾਹੀਦੀ ਥੋੜੀ।
ਆਹ ਕੀ ਆ?
ਪਾਈਪਾਂ ਦੱਬੀਆਂ ਜਿਹੜੀਆਂ ਮੂੰਹ 'ਚ ਆਪਾਂ, ਇਹ ਜਦੋਂ ਆਪਣੇ ਮਸ਼ੀਨ ਲੱਗੂਗੀ ਨਾ, ਮੁੜ ਕੇ ਨੱਪੀਆਂ ਜਾਂਦੀਆਂ।
ਦਿਖਾਇਓ।
ਦੇਖਣਾ ਨਾ ਕੀ ਪਾਈਪਾਂ।
ਇਹ ਤਾਂ ਗੱਟੇ 'ਚ ਪਾ ਕੇ ਦੋ।
ਹਾਂ, ਇਦਾਂ ਇਹ ਵੱਟ ਦੇ ਵਿੱਚ ਨੱਪ ਦਈਦੀਆਂ, ਇਦਾਂ ਮੂੰਹ ਮੋੜ ਕੇ ਉੱਪਰ ਇਹਦੇ ਇੱਟ ਰੱਖ ਦਈਦੀ ਆ, ਜਿਹੜੇ ਕਿਆਰੇ ਨੂੰ ਛੱਡਣਾ ਹੁੰਦਾ ਇੱਟ ਚੱਕ ਦਈਦੀ ਆ, ਪਾਣੀ ਇੱਧਰ ਨੂੰ ਜਾਈ ਜਾਂਦਾ। ਵਾਰੀ ਵਾਰੀ ਕਹੀ ਚੱਕਣ ਦੀ ਲੋੜ ਨਹੀਂ ਪੈਣੀ।
ਸੌਖਾ ਕੀਤਾ ਹੋਇਆ ਕੰਮ।
ਹੋਰ ਇਹ ਆਪਾਂ ਕੱਢ ਕੇ ਬਾਹਰ ਰੱਖਣੀ ਆ
ਕਹੀ ਚੱਕਣ ਦੀ ਲੋੜ ਨਹੀਂ ਪੈਂਦੀ ਗੀ।
ਸਾਰੀ ਕਿਆਰੇ। ਚਲੋ
ਵਾਰ-ਵਾਰ ਕਹੀ ਚੱਕਣ ਦੀ ਲੋੜ ਨਹੀਂ ਪੈਂਦੀ ਹੈ ਨਾ।
ਹਾਂ,
ਮੈਂ ਤਾਂ ਵਿੱਚ ਨਿੱਕੀ ਜਿਹੀ ਲੱਗਦੀ ਝੋਨੇ 'ਚ ਫਿਰਦੀ।
ਹਜੇ ਤਾਂ ਤੂੰ ਵੱਟ ਤੇ ਫਿਰਦੀ ਆ,
ਮੈਨੂੰ ਤੁਰਨਾ ਵੀ ਨਹੀਂ ਆਉਂਦਾ ਨਾ ਐ ਵਿੱਚ, ਕਿੱਥੋਂ ਤੁਰ ਆਉਂਦਾ।
ਡਿੱਗ ਪਏਂਗੀ ਵੱਧ ਤੋਂ, ਹੋਰ ਕੀ ਆ।
ਇੱਥੇ ਤਾਂ ਹੈ ਹੀ ਨਹੀਂ ਪਈ। ਆਹ ਕਿਵੇਂ ਪੱਟਿਆ ਪਿਆ ਥਾਂ?
ਚਲੋ ਦੇਖਦੇ ਆ ਜੀ।
ਇੱਥੇ ਵੀ ਹੈ ਨਹੀਂ।
ਇੱਥੇ ਕੁਝ ਨੱਪਿਆ,
ਕੀ ਨੱਪਿਆ ਇੱਥੇ?
ਇੱਥੇ ਕੁਝ ਮਰਿਆ ਵੀ ਚੀਜ਼ ਕਿਸੇ ਨੇ ਨੱਪੀ ਆ। ਇਹ ਕੀ ਚੱਕਰ ਆ? ਇਹ ਸੂਰਾਂ ਨੇ ਪੱਟਿਆ ਇਹ ਜਗ੍ਹਾ।
ਨਾ ਜੇ ਸੂਰ ਹੁੰਦੇ ਤਾਂ ਫਿਰ ਇਹ ਸਾਰਾ ਪੱਟ ਦਿੰਦੇ ਝੋਨਾ।
ਨਹੀਂ, ਦੇਖਿਓ ਧਿਆਨ ਨਾਲ, ਇੱਕ ਮਿੰਟ ਖੜ ਜਾ।
ਦੇਖੋ ਤਾਂ ਸਹੀ ਆਵੇ।
ਪੈੜਾਂ ਕਿਸੇ ਚੀਜ਼ ਦੀਆਂ, ਮੈਨੂੰ ਤਾਂ ਲੱਗਦਾ ਸੂਰਾਂ ਦੀਆਂ ਇਹ।
ਹਾਂ, ਇਹ ਬਹਿੰਦਾ ਕੋਈ ਜਾਨਵਰ ਆ ਕੇ।
ਸੂਅਰ ਆ, ਆਹ ਦੇਖੋ ਸੂਅਰ ਆ, ਸੂਅਰ ਦੀ ਪੈੜ ਆ।
ਦਿਖਦੀ ਵਿੱਚ।
ਧਿਆਨ ਧਿਆਨ, ਆਹ ਦੇਖੋ ਸੂਅਰ ਦੀ ਪੈੜ ਆ। ਇਹ ਮੁਰਕ ਖਾਂਦੇ ਆ। ਆਪਣੇ ਵੀ ਇੱਥੇ ਲਓ ਜੀ ਨਵੀਂ ਆ ਗਈ ਨਿਊਜ਼, ਆਪਣੇ ਵੀ ਸੂਰ ਆ ਗਏ। ਪਹਿਲੀ ਵਾਰੀ ਆਪਣੇ ਦੇਖਣ ਨੂੰ ਮਿਲਿਆ ਇਹ, ਜਿਹੜਾ ਏਡੇ ਏਡੇ ਆ ਨੇ ਖੱਡੇ ਕਰ ਰੱਖੇ ਆ। ਇੱਕ
ਜਦੋਂ ਪਹਿਲਾਂ ਆਉਂਦੇ ਹੁੰਦੇ ਸੀ, ਪਾਣੀ ਲਾਇਆ ਆਪਾਂ ਹੁਣ 8 ਦਿਨ ਹੋ ਗਏ।
ਉਦੋਂ ਹੈ ਨਹੀਂ ਸੀ ਤੇ ਇਹ ਸੂਅਰ ਕੋਈ ਹੈਗਾ ਇੱਥੇ।
ਹੁਣ ਹੀ ਆ ਗਏ ਫਿਰ ਇਹ।
ਹੁਣ ਤੂੰ ਵੀ ਧਿਆਨ ਨਾਲ ਚੱਲੀ, ਕਿਤੇ ਅੱਗੇ ਬੈਠਾ ਹੋਵੇ।
ਹਾਂ, ਮੈਨੂੰ ਤਾਂ ਡਰ ਲੱਗਦਾ ਫਿਰ।
ਚੱਲ ਮੈਂ ਤੇਰੇ ਨਾਲ ਹੀ ਆ ਮੂਹਰੇ ਤੈਨੂੰ ਕਰ।
ਅੱਗੇ ਤੁਸੀਂ ਚੱਲੋ ਨਾ ਫਿਰ। ਨਹੀਂ ਬਈ, ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਨਹੀਂ ਜਾਂਦੀ।
ਔਰ ਨਹੀਂ, ਇਹ ਰਾਤ ਨੂੰ ਆਉਂਦੇ ਦਿਨੇ ਥੋੜੀ ਹੋਊਗਾ।
ਤੇ ਦਿਨੇ ਕਿੱਥੇ ਉੱਠ ਜੂ?
ਹੋਰ ਇਹ ਲੁਕਿਆ ਲੁਕਿਆ ਬੈਠਾ ਹੋਊਗਾ ਕਿਤੇ, ਐ ਤੈਨੂੰ ਖਾਂਦਾ ਤਾਂ ਨਹੀਂਗਾ। ਚੱਲ
ਹਾਂ, ਤੁਸੀਂ ਫੜੋ ਆਹ ਕੈਮਰਾ।
ਲੈ ਦੱਸ, ਤੇਰੇ ਬਿਨਾਂ ਬੈਠੀ ਰਹੇਂਗੀ ਮੰਜੇ ਤੇ ਸਰ ਜੂ, ਰੋਟੀ ਮੈਂ ਲਾ ਲੂੰਗਾ, ਮੇਰੇ ਬਿਨਾਂ ਨਹੀਂ ਨਾ ਸਰਨਾ।
ਲੈ, ਰੋਟੀ ਤੁਸੀਂ ਕਿੱਥੇ ਲਾਉਣ ਵਾਲੇ?
ਕਮਾਲ ਹੋ ਗਈ ਆ ਨਾ, ਇੰਨਾ ਨਿਆਈ ਦੇ ਨੇੜੇ ਹੋ ਕੇ ਵੀ ਜਮਾਂ ਨਹੀਂ ਜਾਨਵਰ ਡਰਦੇ।
ਹਾਏ, ਮੈਨੂੰ ਡਰ ਲੱਗਦਾ, ਰੁਕ ਤਾਂ ਜਾਓ।
ਕੁਛ ਨਹੀਂ ਹੁੰਦਾ, ਆ ਜਾ। ਸੂਅਰ ਆਪਾਂ ਸੁਣਦੇ ਤਾਂ ਸੀਗੇ ਕਈ ਪਿੰਡਾਂ ਦੇ ਵਿੱਚ ਵੀ ਹੈਗੇ ਆ ਨਾ, ਆਉਂਦੇ ਆ, ਪਰ ਇੱਥੇ ਨਹੀਂ ਕਦੇ ਸੋਚਿਆ ਸੀ ਵੀ ਇੰਨੀ ਨੇੜੇ ਹੋਊਗਾ। ਹੁਣ ਇਹ ਵੀ ਨਹੀਂ ਪਤਾ ਵੀ ਕਿਤੇ ਪੈੜਾਂ ਵੀ ਕਾਫੀ ਆ ਵੱਟਾਂ ਦੇ ਉੱਪਰ ਵੀ ਨਾ।
ਦਿਖਾਇਓ।
ਆਹ ਦੇਖੋ ਅੱਗੇ ਨਿਸ਼ਾਨ ਹੈਗੇ ਆ, ਇੱਦਾਂ ਇੱਦਾਂ ਬਣੇ ਵੇ ਆ ਨਿਸ਼ਾਨ। ਇਹ ਹੈਗੇ ਇਹਦੇ ਨਾਲ ਬੱਚੇ ਵੀ, ਤੇ ਇਹਨਾਂ ਨੇ ਕਾਫੀ ਉਹ ਹਾਂ, ਜਿਹੜਾ ਵੱਡਾ ਸੂਰ ਹੁੰਦਾ ਉਹਦੇ ਦੰਦ ਜੇ ਬਾਹਰ ਨੂੰ ਹੁੰਦੇ ਆ।
ਇਹ ਜਿਹੜੇ ਕਾਲੇ ਜਿਹੇ ਸੂਰ ਹੁੰਦੇ ਜੰਗਲੀ, ਉਹ ਆਹ ਪਾਈਪਾਂ ਵੀ ਪੱਟਣੀਆਂ ਹੁਣ ਤੁਸੀਂ?
ਹਾਂ, ਇਹ ਵੀ ਪੱਟਣੀ ਆ, ਇਹ ਤੂੰ ਪੱਟ ਦੇ, ਇਹਦੇ ਵਿੱਚ ਨਾ ਬੈਠਾ ਹੋਵੇ।
ਮੈਂ ਕਿੱਥੋਂ ਪੱਟ ਦੂੰਗੀ ਹੁਣ? ਨਹੀਂ ਫਿਰ
ਐਡਾ ਐਡਾ ਥੋੜੀ ਹੋਊਗਾ ਤਾਂ ਨਿੱਕਾ ਜਿਹਾ।
ਇਹਦੇ ਵਿੱਚ ਮੈਂ ਕੀ ਆ, ਬੱਚਾ ਨਾ ਬੈਠਾ ਬੈਠ ਤਾਂ ਪਾਈਪਾਂ ਉਹ।
ਐਡੀਆਂ ਨਹੀਂ ਹੈਗੀਆਂ ਪਾਈਪਾਂ। ਆ ਲੈ ਫੜ। ਇਹ ਇੱਦਾਂ ਆਪਾਂ ਰੱਖੀ ਸੀ ਵੀ ਇੱਦਾਂ ਕਰਕੇ ਨਾ, ਐਂ ਕਰਕੇ ਐਂ ਛੱਡ ਦਈਦਾ ਸੀ ਮੂੰਹ, ਤੇ ਬਾਅਦ ਦੇ ਵਿੱਚ ਇਹਦੇ ਤੇ ਇੱਟ ਲਾ ਦਈਦੀ ਸੀ ਐਂ ਕਰਕੇ, ਸ਼ਾਇਦ ਤੁਹਾਨੂੰ ਦਿਖਦਾ ਹੋਵੇ। ਤੇ ਹੁਣ ਆਪਾਂ ਇੰਨੀ ਲੋੜ ਨਹੀਂ ਹੈਗੀ, ਤਾਂ ਕਰਕੇ ਆਪਾਂ ਇੱਟਾਂ ਆਪਾਂ ਬਾਅਦ ਚ ਚੱਕ ਦਿਆਂਗੇ ਜਦੋਂ ਆਪਾਂ ਵੱਢਣ ਲੱਗੇ ਝੋਨਾ। ਤੇ ਤੂੰ ਇੱਥੇ ਖੜੀ, ਮੈਂ ਕੱਢਿਆ ਵਾ।
ਦੂਜਾ ਕੱਟਾ ਕਿੱਥੇ ਰੱਖਿਆ ਅੱਜ? ਤੇ ਜੇ ਮੈਨੂੰ ਸੂਰ ਖਾ ਗਿਆ ਫੇਰ?
ਹਾਂ ਵੀ ਕਾਫੀ ਝਾੜੀ ਵੀ ਆ, ਇੱਥੋਂ ਦੀ ਲੰਘਦੇ ਆ।
ਹਾਂ, ਮੁੰਗੀਆਂ ਝੜੀ ਜਾਂਦੀਆਂ ਤੁਹਾਡੀ ਲੰਘਣ ਨਾਲ।
ਹਾਂ, ਇਹ ਗੱਲ ਕਰਦੇ ਉਹਨਾਂ ਨਾਲ ਵੀ ਉਹਨਾਂ ਦੇ ਵੀ ਕੋਈ ਨੁਕਸਾਨ ਹੋਇਆ ਆ। ਇੱਥੋਂ ਨਾ ਵੀ ਕਾਫੀ ਥੱਲੇ ਝੋਨਾ ਡਿੱਗਿਆ ਪਿਆ, ਇੱਥੋਂ ਦੀ ਇਹਨਾਂ ਦਾ ਰਸਤਾ ਬਣਿਆ ਪਿਆ, ਕਿਉਂਕਿ ਆਪਾਂ ਤਾਂ ਅੱਜ ਹੀ ਲੰਘੇ ਆ। ਤੇ ਡੇਲੀ ਵਾਈਜ਼ ਇੱਥੋਂ ਆਉਂਦੇ ਆ, ਕੁਛ ਨਾ ਕੁਛ ਖਾਂਦੇ ਆ।
ਤੁਸੀਂ ਅੱਗੇ ਚੱਲੋ, ਅੱਗੇ ਚੱਲੋ।
ਓਹੋ, ਤੇ ਆ ਜਾ ਆ ਜਾ ਨਾਲ ਹੀ, ਕਿਤੇ ਤੈਨੂੰ ਨਾ ਇੱਥੇ ਸੂਰ ਖਾ ਜੇ।
ਐਡਾ ਬੰਦਾ ਨਾਲ ਮੇਰੇ, ਦੱਸ ਮੈਨੂੰ ਸੂਰ ਕਿਵੇਂ ਖਾ ਜੂਗਾ? ਆਪਾਂ ਸੋਟੀ ਲੈ ਕੇ ਆਉਣੀ ਸੀ, ਲੈ ਕੇ ਕੁਛ ਵੀ ਨਹੀਂ ਆਏ ਨਾ।
ਸੋਟੀ ਨਾਲ ਉਹਨੂੰ ਕੁਛ ਨਹੀਂ ਬਣਦਾ, ਸੋਟੀ ਨਾਲ ਸੂਰ ਮਰ ਜੂਗਾ।
ਹਾਂ, ਕੀ ਗੱਲ ਆ ਹੋਰ? ਡਰ ਤਾਂ ਜਾਂਦਾ ਹੀ ਆ,
ਡਰਦਾ ਤੂੰ ਤਾਂ ਹੈ ਨਹੀਂ, ਜੇ ਮੂਹਰੇ ਆ ਗਿਆ ਫਿਰ ਤਾਂ ਭੱਜਣਾ ਹੀ ਪੈਣਾ।
ਖਾ ਤਾਂ ਨਹੀਂ ਜਾਊਗਾ?
ਦੰਦੀ ਦੁੰਦੀ ਵੱਢ ਦੂਗਾ ਵੱਧ ਤੋਂ ਲੱਤ ਬਾਂਹ ਖਾ ਜੂਗਾ ਤੇਰੀ, ਹਨਾ।
ਹਾਏ, ਮੈਂ ਤਾਂ ਆਉਣਾ ਹੀ ਨਹੀਂ ਸੀ, ਫਿਰ ਐਵੇਂ ਹੀ ਆ ਗਈ।
ਖੜ ਜਾ, ਖੜਕਾ ਹੁੰਦਾ ਇੱਕ ਮਿੰਟ।
ਹਾਏ,
ਆਵਾਜ਼ ਆ ਰਹੀ ਆ, ਵੇਖੋ ਆਪਣਾ ਨਾਲ ਹੀ ਪਿੰਡ ਆ, ਤੇ ਆਹ ਆਪਣਾ ਜਿਹੜੀ ਬਾਸਮਤੀ ਝੋਨਾ ਖੜਾ ਬਹੁਤ ਸੋਹਣਾ। ਤੇ ਇਹਦੇ ਵਿੱਚ ਜਿਹੜਾ ਹੁਣ ਅਸੀਂ ਪਹਿਲੇ ਸਾਲ ਹੀ ਦੇਖਿਆ ਵੀ ਸੂਰਾਂ ਨੇ ਇੰਨਾ ਨੁਕਸਾਨ ਕੀਤਾ, ਤੇ ਅਸੀਂ ਤਾਂ ਰੁਕ ਗਏ ਸੀ। ਕੁਛ ਨਾ ਜਿਵੇਂ ਬੱਚਿਆਂ ਦੀ ਆਵਾਜ਼ ਆ ਰਹੀ ਸੀ, ਕਿਉਂਕਿ ਬਹੁਤ ਇਹ ਜਾਨਵਰਾਂ ਦਾ ਸਿਆਣਾ ਹੁੰਦਾ ਤੇ ਸ਼ਾਂਤ ਹੋ ਕੇ ਬੈਠ ਜਾਂਦਾ। ਹੋ ਸਕਦਾ ਸਾਡੇ ਪੈਰਾਂ 'ਚ ਕਿਤੇ ਬੈਠਾ ਹੋਵੇ, ਨਹੀਂ ਪਤਾ ਲੱਗਦਾ। ਤੇ ਬਾਕੀ ਦੇਖਦੇ ਹਾਂ ਆਪਾਂ ਅਗਲੀਆਂ ਜਿਹੜੀਆਂ ਪਾਈਪਾਂ।
ਹੁਣ ਤਾਂ ਤੁਸੀਂ ਡਰਾਈ ਜਾਂਦੇ ਹੋ।
ਨਹੀਂ, ਡਰਾ ਨਹੀਂ ਰਿਹਾ ਮੈਂ, ਤੈਨੂੰ ਦੱਸ ਹੀ ਰਿਹਾ। ਤੇ ਜੇ ਭੱਜਣਾ ਪੈ ਗਿਆ ਫਿਰ ਹੌਲੀ ਕਹੇਂਗੀ, ਹੌਲੀ ਹੌਲੀ ਚੱਲੋ, ਭੱਜੋ।
ਹਾਏ, ਮੈਥੋਂ ਤਾਂ ਭੱਜਿਆ ਵੀ ਨਹੀਂ ਜਾਣਾ।
ਕਾਫੀ ਜ਼ਿਆਦਾ ਇੱਧਰ ਦੇਖੋ ਆਵੇ ਆਹ ਵੱਟ ਦੇ ਉੱਤੇ ਵੀ ਬਹੁਤ ਜ਼ਿਆਦਾ ਉਹ ਇਹਨੇ ਪੱਟੇ ਪਏ ਟੋਏ ਜੇ।
ਬਾਕੀ ਇਹ ਰਾਤ ਨੂੰ ਹੀ ਆਉਂਦੇ ਆ, ਜ਼ਿਆਦਾਤਰ ਦਿਨੇ ਨਹੀਂ ਇਹ ਨਿਕਲਦੇ। ਤੇ ਇੱਥੇ ਪਹਿਲਾਂ ਕੁੱਤੇ ਜ਼ਿਆਦਾ ਨੁਕਸਾਨ ਕਰਦੇ ਹੁੰਦੇ ਸੀ, ਹੁਣ ਆਹ ਪਹਿਲੀ ਵਾਰੀ ਦੇਖਿਆ ਵੀ ਇੱਦਾਂ ਇਹ ਵੀ ਨੁਕਸਾਨ ਕਰਨ ਲੱਗ ਗਏ। ਤੇ ਜ਼ਿਮੀਂਦਾਰ ਨੂੰ ਸਾਰੇ ਪਾਸਿਓਂ ਮਾਰਾਂ ਪੈਂਦੀਆਂ, ਪਹਿਲਾਂ ਅਵਾਰਾ ਗਾਈਆਂ, ਫਿਰ ਨਿਆਈ ਦੇ ਨੇੜੇ ਕੁੱਤੇ ਹੋ ਗਏ, ਤੇ ਹੁਣ ਇੱਕ ਨਵੀਂ ਮੁਸੀਬਤ ਆ ਗਈ। ਇਹ ਵਾਹਣ ਆਪਾਂ ਰੌਣੀ ਕਰ ਦਿੱਤਾ ਸੀ, ਇਹਦੇ 'ਚ ਗਿੱਲ ਹੁਣ ਜ਼ਿਆਦਾ ਹੀ ਆ ਕੁਛ, ਤੇ ਥੋੜ੍ਹੇ ਦਿਨਾਂ ਦੀ ਆਪਾਂ ਇਹਦੀ ਕਟਾਈ ਕਰਕੇ ਤੇ ਇੱਥੇ ਵਿੱਚ ਹੀ ਪਰਾਲੀ ਦੇ ਜਿਹੜੀ ਕਣਕ ਉਹ ਬੀਜ ਦਿਆਂਗੇ। ਦਾਣਾ ਇੱਕ ਬਹੁਤ ਸੋਹਣਾ ਹੈਗਾ, ਬਾਕੀ ਝਾੜ ਤਾਂ ਇੱਕ ਘੱਟ ਹੀ ਨੇ, ਫਿਰ ਵੀ ਦੇਖਦੇ ਹਾਂ ਵੀ ਕਿੰਨਾ ਨਿਕਲਦਾ।
ਦੇਖੀ ਤਾਂ ਵੱਡੇ ਤੋਂ ਪਤਾ ਲੱਗੂਗਾ ਨਾ, ਜਦੋਂ ਤੁਲਦਾ ਜਾ ਕੇ ਮੰਡੀ 'ਚ ਫੇਰ ਪਤਾ ਲੱਗਦਾ ਵੀ ਕੀ ਨਿਕਲਿਆ।
ਹਾਂ ਬਿਲਕੁਲ ਜੀ। ਬਾਕੀ ਬਾਸਮਤੀ ਸਾਰੀ ਤੁਹਾਨੂੰ ਦਿਖਾਉਣਾ ਮੈਂ ਜ਼ੂਮ ਕਰਕੇ ਵੀ ਖੜੀ ਵੀ ਆ ਸਾਰੀ ਬਾਸਮਤੀ, ਬਹੁਤ ਸੋਹਣੀ ਆ ਤੇ ਮਿਹਨਤ ਕੀਤੀ ਆ, ਦਿਖਦੀ ਆ ਇਹਦੇ ਤੇ। ਧਿਆਨ ਨਾਲ ਆਈ ਕਿਤੇ ਹੋਰ ਨਾ, ਮੈਂ ਮਾੜਾ ਜਿਹਾ ਤੇਜ਼ ਭੱਜ ਗਾ।
ਨਾਲੇ ਡਰਾ ਦਿੰਦੇ ਵੀ।
ਮੈਨੂੰ ਜਦੋਂ ਵੜਨ ਲੱਗੇ ਝੋਨੇ 'ਚ ਕਹਿੰਦੀ ਮੇਰੇ ਤੋਂ ਤਾਂ ਤੁਰਿਆ ਹੀ ਨਹੀਂ ਜਾਣਾ, ਤੇ ਹੁਣ ਵੇਖ ਹਨੇਰੀ ਬਣੀ ਆਉਂਦੀ, ਡਰ ਮੂਹਰੇ ਭੂਤ ਨੱਚਦੇ ਆ।
ਡਰ ਡਰ ਤਾਂ ਲੱਗਦਾ ਹੀ ਆ।
ਇੱਕ ਆਪਣੀ ਪੈਪ ਆ ਮੂੰਹ 'ਚ ਪਈ ਆ, ਇਹ ਕੱਢਣੀ ਆ। ਇੱਥੇ ਤਿੰਨ ਪਾਈਪਾਂ ਪਾਈਆਂ ਸੀ ਕਿਉਂਕਿ ਲਾਸਟ ਵਾਲਾ ਕਿਆਰਾ ਵੱਡਾ ਸੀ। ਤੇ ਚਲੋ ਆਪਾਂ ਪੱਟ ਕੇ ਇੱਥੇ ਰੱਖ ਦਿੰਦੇ ਹਾਂ, ਹਨਾ, ਬਾਅਦ ਚ ਮੈਂ ਕੱਢ ਦੂੰ ਕਿਉਂਕਿ ਇੱਥੇ ਕਾਫੀ ਦੂਰ ਹੋ ਗਿਆ, ਫਿਰ ਚੱਕ ਕੇ ਲਿਜਾਣੀਆਂ ਵੀ ਔਖੀਆਂ। ਤੇ ਹੁਣ ਆਪਾਂ ਨਿਕਲਦੇ ਹਾਂ ਬਾਹਰ,
ਐ ਨਿਕਲ ਚੱਲਾ
ਇੱਥੋਂ ਹੀ ਡੰਡੀ ਜੀ ਹੋਊਗੀ ਕੋਈ, ਦੇਖ ਲਓ।
ਪੂਰਾ ਦੀ ਡੰਡੀ ਵੇਖਾਂ।
ਧਿਆਨ ਨਾਲ,
ਨਹੀਂ ਨਾ, ਗਿੱਲਾ ਤਾਂ ਬਹੁਤ ਪਿਆ,
ਗਿੱਲ ਬਹੁਤ ਆ ਤੇ ਬਾਕੀ ਸੁਪਰ ਸੀਡਰ ਨੇ ਆਪਦੀ ਗਿੱਲ ਬਣਾ ਹੀ ਲੈਣੀ ਆ। ਆ ਵੀ ਨਾ ਸਾਰਾ ਥੱਲੋਂ ਝੋਨੇ ਨੂੰ ਨਹੀਂ ਖਾਦਾ ਖੁੱਦਾ ਇਹਨੇ, ਹਨਾ
ਚੱਕਣਾ ਪੈਣਾ। ਪਤਾ ਨੀ ਕੀ ਖਾਂਦਾ ਫਿਰ ਇਹ, ਵੇਖਾਂ ਲੁਕਦਾ ਹੀ ਹੋਊਗਾ ਆ ਕੇ।
ਵੱਟਦੇ ਸ਼ਾਇਦ ਇਹ ਮੁਰਕ, ਮੈਂ ਸੁਣਿਆ ਸੀ ਇਹ ਮੁਰਕ ਖਾਂਦੇ ਜ਼ਿਆਦਾ, ਇਹਨੇ ਮੁਰਕ ਕੱਢੀ ਆ।
ਬਚੀ ਬਚੀ।
ਆ ਇੱਧਰ ਆਪਣੇ ਨਾਲ ਨਾਲ ਜਾਮਣਾ ਲਾਈਆਂ ਵੀਆਂ, ਕੁਝ ਜਾਮਣਾ ਥੱਲੇ ਵੀ ਬਾਸਮਤੀ ਡਿੱਗ ਪਈ ਆ। ਆਹ ਆਪਣੇ ਗਵਾਂਢੀ ਦੀ ਬਾਸਮਤੀ ਆ ਤੇ ਇਹਨੂੰ ਇੱਕ ਝੁਲਸ ਰੋਗ ਬਹੁਤ ਜ਼ਿਆਦਾ ਆ, ਦਾਣੇ ਕਾਲੇ ਹੋਏ ਪਏ। ਮਸਾਂ ਹੀ ਤੂੰ ਤਾਂ ਜਾਨ ਛਡਾਈ ਹੈ ਨਾ ਬਾਹਰ ਆ ਕੇ।
ਹੋਰ ਮੈਂ ਤਾਂ ਮਸਾਂ ਹੀ ਆਈ ਆ ਵਾਪਸ। ਮੈਂ ਕਿਹਾ ਕਿੱਥੋਂ, ਮੈਂ ਤਾਂ ਪੰਗਾ ਹੀ ਲੈ ਲਿਆ ਵਿੱਚ ਵੜ ਕੇ ਝੋਨੇ ਦੇ।
ਇਹ ਪਤਾ ਕੀ ਆ, ਜੇ ਵੇਖ ਲੈਣ ਬੰਦੇ ਦੇ ਮਗਰ ਪੈ ਜਾਂਦੇ ਆ।
ਸੱਚੀ।
ਤੇ ਹੋਰ ਮੈਂ ਥੋੜਾ ਤੇਜ਼ ਹੋ ਜਾ,
ਆਹੀਂ ਕਹਿੰਦਾ ਮੈਨੂੰ ਛੱਡ ਕੇ ਭੱਜਦੇ ਆ ਫਿਰ। ਹੌਲੀ ਨਾ, ਖਾਲਾ ਗਿੱਲਾ ਹੈਗਾ, ਫਿਰ ਮੈਂ ਡਿੱਗ ਪਊਂਗੀ।
ਤੇ ਜੇ ਭੱਜਣਾ ਪੈ ਗਿਆ ਫੇਰ ਨਹੀਂ ਡਿੱਗਦੀ,
ਫਿਰ ਵੇਖੀ ਜਾਊਗੀ,
ਕਿ ਆਤਮ ਸਮਰਪਣ ਕਰ ਦੇਗੀ ਸੂਰ ਨੂੰ।
ਵੇਖੀ ਜਾਊ ਫਿਰ।
ਆਪਾਂ ਝੋਨਾ ਲਾਉਣ ਮੌਕੇ ਕਹਿ ਦਿੰਦੇ ਆ ਨਾ ਲਵਾਵਿਆਂ ਨੂੰ ਵੀ ਥੋੜਾ ਸੰਘਣਾ ਲਾਇਓ, ਵੀ ਆਹ ਦੇਖੋ ਜਿਹੜੇ ਵੱਟ ਦੇ ਨਾਲ ਇੱਥੇ ਹਵਾ ਪੈਂਦੀ, ਇਹਦੀ ਮੁੰਜਰ ਦਾ ਸਾਈਜ਼ ਦੇਖੋ ਕਿੰਨਾ, ਇੱਕ ਗਿੱਠ ਤੋਂ ਵੀ ਜ਼ਿਆਦਾ। ਇਹਦਾ ਦੇਖੋ, ਇੱਕ ਗਿੱਠ ਤੋਂ ਵੀ ਜ਼ਿਆਦਾ।
ਨਹੀਂ, ਇਹਦਾ ਝਾੜ ਆ ਨਾ, ਜਿਹੜੇ ਹਿਸਾਬ ਨਾਲ ਮੁੰਜਰਾਂ, ਉਸ ਹਿਸਾਬ ਨਾਲ ਦੇਖੀਏ ਵਿੱਚ ਫੋਕ ਵੀ ਹੈਗੀ ਆ।
ਫੋਕ ਤਾਂ ਹੁੰਦੀ ਆ ਹੁਣ, ਹਰੇਕ 100% ਸੱਚ ਤਾਂ ਨਹੀਂ ਹੁੰਦਾ।
ਹਨਾ? ਜੇ ਕਿਤੇ ਸਾਰਾ ਹੀ ਐ ਸਹੀ ਨਿਕਲੇ ਫਿਰ ਤਾਂ ਹੀ ਝਾੜ ਆ ਵੀ ਘਟ ਜਾਂਦਾ ਆ ਫੋਕ ਆ ਹੁਣ ਵਿੱਚ ਨਾ।
ਕੋਈ ਨਾ ਕੋਈ ਤਾਂ ਹੁੰਦੀ ਹੈ, ਥੋਕ ਤਾਂ ਹੋਊਗੀ।
ਝਾੜ ਇਹਦੇ ਘੱਟ ਹੀ ਆ।
ਪਰ ਇੱਧਰ ਦੇਖੋ ਵੀ ਆ ਜਿਹੜੀ ਵੱਗੀ ਇਹਦੇ ਵਿੱਚ ਪਾਣੀ ਚੱਲਦਾ ਰਹਿੰਦਾ, ਠੰਡਾ ਪਾਣੀ ਮੋਟਰ ਦਾ, ਤੇ ਇਹਦਾ ਫਰਕ ਹੁੰਦਾ, ਇਹਦਾ ਦਾਣਾ ਵੀ ਮੋਟਾ, ਇਹ ਊਂ ਵੀ ਵਧੀਆ ਹੁੰਦੀ, ਕਿਆਰਿਆਂ ਨਾਲੋਂ ਇਹਦੀ ਵੱਗੀ ਦਾ ਝਾੜ ਜ਼ਿਆਦਾ ਹੋਊਗਾ। ਤੇ ਅੱਜ ਲਈ ਇੰਨਾ ਹੀ, ਤੇ ਸਾਨੂੰ ਦਿਓ ਇਜਾਜ਼ਤ, ਮਿਲਦੇ ਆਪਾਂ ਕਿਸੇ ਨਵੇਂ ਵਲੌਗ ਦੇ ਲਈ। ਜਿਹੜੇ ਬਾਈਆਂ ਨੇ ਕਮੈਂਟ ਕਰਕੇ ਸਾਨੂੰ ਇਹ ਵਲੌਗ ਵਾਸਤੇ ਕਿਹਾ ਸੀਗਾ, ਧੰਨਵਾਦ। ਤੇ ਤੁਸੀਂ ਕਰਿਓ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਬਾਈ ਜਿਹੜੇ ਨਵੇਂ ਜੁੜੇ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਅੱਜ ਸ਼ਾਮ ਨੂੰ ਲਾਈਵ ਦੇ ਵਿੱਚ।
ਤੇ ਕਮੈਂਟ ਕਰਕੇ ਦੱਸਣਾ ਵੀ ਵਲੌਗ ਕਿੱਦਾਂ ਦਾ ਲੱਗਿਆ।
ਬਿਲਕੁਲ ਜੀ, ਧੰਨਵਾਦ ਜੀ।
ਧੰਨਵਾਦ।